ਜਿੰਨਾ ਕਾਰਪੋਰੇਸ਼ਨ ਦਾ ਕਾਲਿਆਂ ਵਾਲੇ ਮੋੜ ਤੇ ਜਿੰਨੀਆਂ ਕਲੋਨੀਆਂ ਲੋਕਲ ਪੈਂਦੀਆਂ ਨੇ, ਇਧਰੋਂ ਆਦਰਸ਼ ਨਗਰ ਲਾ ਲਓ, ਲਾਭ ਨਗਰ ਲਾ ਲਓ, ਇੱਥੋਂ ਸਾਰਾ ਕੂੜਾ ਇੱਥੇ ਆਣ ਕੇ ਸਾਡੇ ਕੀ ਇਹ ਡੰਪ ਥੋੜੀ ਆ। ਕਾਲੇ ਵਾਲੇ ਮੋੜ ਤੇ ਜੋ ਚਾਂਪਾਂ ਵਾਲੇ ਆ, ਜੋ ਰੇਹੜੀ ਬਰਗਰ ਵਾਲੇ, ਜੋ ਵੀ ਆ, ਸਾਰੇ ਇੱਥੇ ਆਣ ਕੇ ਕੂੜਾ ਸੁੱਟਦੇ ਆ। ਤੇ ਬਾਕੀ ਅਸੀਂ ਤਾਂ ਪ੍ਰਸ਼ਾਸਨ ਨੂੰ ਇਹੋ ਮੰਗ ਕਰਦੇ ਆ, ਇੰਸਪੈਕਟਰ ਸਾਹਿਬ ਨੂੰ ਡੇਢ ਘੰਟਾ ਹੋ ਗਿਆ ਕਾਰਪੋਰੇਸ਼ਨ ਨੂੰ ਫੋਨ ਕੀਤੇ ਨੂੰ, ਹਲੇ ਤੱਕ ਇੱਥੇ ਹਾਜ਼ਰ ਨਹੀਂ ਕੋਈ ਵੀ ਹੋਇਆ। ਤੇ ਬਾਕੀ ਮਹੱਲੇਦਾਰੀ ਤੌਰ ਤੇ ਅਸੀਂ ਇਕੱਠੇ ਹੋ ਕੇ ਅ, ਮੰਗ ਕਰਦੇ ਹਾਂ ਵੀ ਕੂੜਾ ਜਲਦੀ ਤੋਂ ਜਲਦੀ ਚੁਕਾਇਆ ਜਾਵੇ ਤੇ ਅਗਰ ਨਹੀਂ ਚੁਕਾਉਂਦੇ ਤਾਂ ਅਸੀਂ ਰੋਡ ਬੰਦ ਕਰਾਂਗੇ ਜੀ।
ਇਹ ਰਾਮਤੀਰਥ ਰੋਡ ਮਾਲਾ ਪਿੰਡ ਆ, ਪੀਐਨਬੀ ਬੈਂਕ ਦੇ ਸਾਹਮਣੇ। ਇਹਦੇ ਭਾਜੀ ਕਾਲਾ ਵਾਲੇ ਮੋੜ ਤੋਂ ਨਾ ਸਾਰਾ ਗੰਦ ਜਿਹੜਾ ਇੱਥੇ ਸੁੱਟਣ ਆਉਂਦੇ ਆ, ਚਾਂਪਾਂ ਵਾਲੇ ਇੱਥੇ ਸੁੱਟਣ ਆਉਂਦੇ ਆ ਗੰਦ। ਤੜਕੇ ਪੰਜ ਵਜੇ ਰੇਹੜੀਆਂ ਭਰੀਆਂ ਆਉਂਦੀਆਂ ਇੱਥੇ। ਤੇ ਇੱਕ ਦੋ ਵਾਰੀ ਇਹਨਾਂ ਨੂੰ ਮੈਂ ਗਿਆ, ਮੈਂ ਕਿਹਾ ਤੁਹਾਡਾ ਇਲਾਕਾ ਨਹੀਂ ਹੈਗਾ ਨਾ ਇੱਥੇ ਇੱਥੇ ਕੂੜੇ ਕੂੜਾਦਾਨ ਬਣਿਆ ਵੀ ਜਾਂ ਤੁਸੀਂ ਕੂੜਾ ਸੁੱਟਦੇ ਜੇ। ਆਂਦੇ ਭਾਜੀ ਅੱਜ ਸੁੱਟਦੇ, ਗਾਂਹ ਤਾਂ ਨਹੀਂ ਸੁੱਟਣ ਆਉਂਦੇ। ਹੁਣ ਰੋਜ਼ ਅੱਜ ਚੁਕਾਉਂਦੇ ਆ, ਅਗਲੇ ਦਿਨ ਫੇਰ ਇੱਦਾਂ ਢੇਰ ਲੱਗਾ ਹੁੰਦਾ ਆ। ਪ੍ਰਸ਼ਾਸਨ ਕੁਝ ਨਹੀਂ ਕਰਦਾ। ਆਹ ਵੇਖੋ ਕੀ ਸੜਕ ਸਾਰੀ ਮੱਲੀ ਹੈ ਕੂੜੇ ਨਾਲ। ਤੇ ਜੇ ਨਹੀਂ ਇਹਨਾਂ ਚੁਕਾਉਣਾ, ਫਿਰ ਸੜਕ ਦੇ ਵਿੱਚ ਕਰ ਦਿਓ ਕੂੜਾ, ਸੜਕ ਇੱਕ ਸਾਈਡ ਬੰਦ ਕਰ ਦਿਓ, ਫਿਰ ਸਾਰਾ ਕੂੜਾ ਕੂੜਾ ਕਰਾ ਦਿੰਦੇ ਇੱਥੇ। ਇਹ ਨਾ ਕੋਈ ਸੁਣਵਾਈ ਹੁੰਦੀ ਆ। ਇਹਨਾਂ ਦੇ ਇੰਸਪੈਕਟਰ ਨੂੰ ਫੋਨ ਕੀਤਾ, ਉਹ ਵੀ ਤਾਂ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਉਹਨੇ। ਜੇ ਤੇ ਇਹਨਾਂ ਨੇ ਕੂੜਾ ਨਾ ਸ- ਚੁੱਕਣੋਂ ਮਿਲ ਕੇ ਢਾਇਆ ਇਹਨਾਂ ਨੂੰ, ਤੇ ਨਹੀਂ ਤੇ ਫਿਰ ਰੋਡ ਬੰਦ ਕਰਾਂਗੇ ਅਸੀਂ। ਫਿਰ ਜਿੰਨਾ ਚਿਰ ਕਮਿਸ਼ਨਰ ਇੱਥੇ ਓਨਾ ਚਿਰ ਅਸੀਂ ਫਿਰ ਰੋਡ ਨਹੀਂ ਖੋਲ੍ਹਣਾ ਅਸੀਂ ਇਹਨਾਂ ਨੂੰ।
ਜਿਹੜਾ ਇਤਿਹਾਸਿਕ ਮੰਦਰ ਨੂੰ ਜਾਂਦਾ ਰੋਡ ਤੇ ਵੀਆਈਪੀ ਵੀ ਆਉਂਦੇ, ਸ਼ਰਧਾਲੂ ਵੀ ਆਉਂਦੇ, ਕਿੰਨਾ ਕੁ ਅਸਰ ਪੈਂਦਾ ਮਾੜਾ ਨਾਲ?
ਤੇ ਅਸਰ ਤੇ ਭਾਜੀ ਪੈਣਾ, ਜਦੋਂ ਰੋਡ ਤੁਸੀਂ ਵਾ- ਮਾੜਾ ਕੈਮਰਿਆਂ ਨੂੰ ਕਰਕੇ ਵੇਖੋ ਜੀ, ਕਿ ਅੱਧਾ ਰੋਡ ਦੇ ਨਾਲ ਬਲੌਕ ਕਰਤਾ ਕੂੜੇ ਨੇ ਹੀ। ਤੇ ਜਿਹੜਾ ਕੋਈ ਲੰਘਦਾ, ਜਿੱਦਣ ਕਿਸੇ ਨੇ ਆਉਣਾ ਹੁੰਦਾ ਉਦਣ ਦਬਾ ਦਬ ਸਫਾਈਆਂ ਲੱਗੇ ਨੇ, ਝਾੜੂ ਦੇ ਹੁੰਦੇ, ਫੇਰ ਮਸ਼ੀਨਾਂ ਲੈ ਆਉਂਦੇ ਆ। ਤੇ ਅੱਗੋਂ ਪਿੱਛੋਂ ਆਹ ਹਾਲ ਹੁੰਦਾ ਜੇ ਇਹ ਰੋਡ ਦਾ। ਇਹ ਰਾਮ ਤੀਰਥ ਰੋਡ ਨੂੰ ਮੰਦਿਰ ਜਾਂਦਾ ਜੀ, ਐਡਾ ਇਤਿਹਾਸਿਕ ਮੰਦਿਰ ਆ। ਤੇ ਜਿੱਦਣ ਕਿਸੇ ਨੇ ਆਉਣਾ ਹੁੰਦਾ ਕੋਈ ਵੀਆਈਪੀ ਨੇ, ਉਦਣ ਐ ਸਫਾਈ ਕਰ ਦਿੰਦੇ ਜਿੱਦਾਂ ਇੱਥੇ ਕੋਈ ਗੰਦ ਹੀ ਨਹੀਂ ਪਿਆ ਹੁੰਦਾ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਇਹ ਭਾਜੀ ਕੂੜਾ ਇੱਥੋਂ ਚੁਕਾਇਆ ਜਾਵੇ ਤੇ ਜਿਹੜੇ ਉਹ ਕਾਲਾ ਮੋੜ ਤੋਂ ਰੋਡ ਤੋਂ ਸੁੱਟਣ ਆਉਂਦੇ ਤੇ ਕੂੜਾ, ਉਹਨਾਂ ਨੂੰ ਉਹਨਾਂ ਨੂੰ ਡੱਕਿਆ ਜਾਵੇ ਇੱਥੋਂ ਵੀ ਇਹ ਕੂੜਾ ਨਾ। ਇੰਸਪੈਕਟਰ ਨਾਲ ਗੱਲ ਹੋਈ, ਇੰਸਪੈਕਟਰ ਦਾ ਮੈਂ ਇੱਥੇ ਆਉਂਦਾ ਆ, ਆਉਂਦੇ ਆ ਤੇ ਫਿਰ ਪੁੱਛਦੇ ਵੀ ਕੀ ਗੱਲ ਆਂਦੇ ਸਾਨੂੰ।
ਹਾਂਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਪ੍ਰਦੀਪ ਕੁਮਾਰ ਹੈ ਜੀ।
ਤੇ ਕਿਹੜੀ ਗਲੀ 'ਚ ਰਹਿੰਦੇ ਤੁਸੀਂ?
ਮੈਂ ਮੋਚੇ ਵਾਲੀ ਗਲੀ 'ਚ ਰਹਿਣ ਵਾਲਾ ਹਾਂ।
ਹਾਂ, ਤੇ ਕੀ ਮਾਮਲਾ ਜਿਹੜਾ ਕੂੜੇ ਦਾ?
ਮਾਮਲਾ ਇਹ ਆ ਵੀ ਭਾਜੀ ਇਹ ਸੜਕ ਵਾਲਮੀਕ ਮੰਦਿਰ ਦੀ ਹੈਗੀ ਜੇ, ਰਾਮ ਤੀਰਥ ਰੋਡ ਹੈਗਾ ਜੇ ਮਸ਼ਹੂਰ, ਠੀਕ ਹੈ। ਤੇ ਇਹਨਾਂ ਨੇ ਬਣਾਇਆ ਕੂੜੇ ਦਾ ਡੰਪ ਇੱਥੇ, ਠੀਕ ਹੈ, ਕਿਉਂਕਿ ਇਹ ਮਹੱਲੇ ਦਾ ਕੂੜਾ ਨਹੀਂ ਹੈ ਇੰਨਾ, ਇਹ ਬਾਹਰੋਂ ਆਣ ਕੇ ਕੂੜਾ ਸੁੱਟਦੇ ਇੱਥੇ। ਆ ਹੁਣੇ ਇੱਕ ਦੀ ਰੇਹੜੀ ਲਵਾਈ ਜੇ ਅਸੀਂ, ਉਹ ਇੱਥੇ ਪਤਾ ਨਹੀਂ ਪੰਜ ਕਿ ਛੇ ਰੇਹੜੀਆਂ ਸੁੱਟ ਗਏ ਇੱਥੇ ਕੂੜੇ ਦੀਆਂ, ਠੀਕ ਹੈ। ਤੇ ਭਾਜੀ ਅਸੀਂ ਤਾਂ ਇਹੋ ਮੰਗ ਕਰਦੇ ਹਾਂ ਵੀ ਆਹ ਕੂੜਾ ਚੁਕਾਇਆ ਜਾਵੇ ਤੇ ਇੱਥੇ ਸਰਕਾਰੀ ਕੋਈ ਗੱਡੀਆਂ ਗੁੱਡੀਆਂ ਲਿਆ ਕੇ ਖਿਲਾਰੇ, ਠੀਕ ਹੈ, ਤਾਂ ਕਿ ਕੂੜਾ ਉਹਦੇ ਵਿੱਚ ਸੁੱਟੀਏ ਅਸੀਂ। ਤੇ
ਕਿੰਨਾ ਕੁ ਕੋਈ ਬਿਮਾਰੀ ਵੀ ਲ- ਹੈਗੀ ਆ?
ਬਿਮਾਰੀਆਂ ਭਾਜੀ ਇੱਥੇ ਲਾਗੋਂ ਦੀ ਲੰਘਿਆ ਨਹੀਂ ਜਾਂਦਾ ਜੇ, ਜਦੋਂ ਬਾਰਿਸ਼ ਆ ਜਾਂਦੀ ਨਾ ਤੇ ਇੱਥੇ ਬੁਰਾ ਹਾਲ ਹੋ ਜਾਂਦਾ ਜੇ। ਲਾਗੇ ਚਾਗੇ ਜਦੋਂ ਹਨੇਰੀ ਨੂਰੀ ਆ ਜੇ, ਇਹ ਕੂੜਾ ਸਾਰਾ ਦੁਕਾਨਾਂ ਦੇ ਵਿੱਚ ਵੜਿਆ ਹੁੰਦਾ ਜੇ।
ਇਹ ਸਾਰੇ ਲਿਫਾਫੇ ਉੱਡ ਚੱਲੇ ਨੇ।
ਹਾਂਜੀ ਹਾਂਜੀ, ਤੇ ਆਪਾਂ ਇਹੀ ਮੰਗ ਕਰਦੇ ਆਂ ਵੀ ਭਾਜੀ ਇਹ ਛੇਤੀ ਤੋਂ ਛੇਤੀ ਕੂੜਾ ਚੁਕਾਇਆ ਜਾਵੇ ਤੇ ਇੱਥੇ ਸਾਫ਼ ਸਫਾਈ ਰੱਖੀ ਜਾਵੇ ਤਾਂ ਕਿ ਇਹ ਇਹ
ਕਿੱਥੋਂ ਕਿੱਥੋਂ ਲੋਕ ਜਿਹੜੇ ਕੂੜਾ ਲੈ ਕੇ ਸੁੱਟਦੇ ਜੀ?
ਭਾਜੀ ਤੁਹਾਨੂੰ ਤੁਹਾਨੂੰ ਕਿੱਥੋਂ ਕਿੱਥੋਂ ਦੱਸੀਏ, ਕਾਲਾ ਰਾਮ ਮੋੜ ਹੋ ਗਿਆ ਆ, ਇਧਰੋਂ ਸ਼ਹਿਰ ਵੱਲੋਂ ਹੋ ਗਏ, ਰੇੜੀਆਂ ਲਿਆ ਲਿਆ ਇੱਥੇ ਭਰ ਭਰ ਸੁੱਟਦੇ, ਜਿੱਦਾਂ ਇੱਥੇ ਭਗਤ ਵਾਲਾ ਡੰਪ ਹੁੰਦਾ। ਤੇ ਭਾਜੀ ਅਸੀਂ ਇਹੋ ਮੰਗ ਕਰਦੇ ਆ ਵੀ ਛੇਤੀ ਛੇਤੀ ਕੂੜਾ ਚੁਕਾਇਆ ਜਾਵੇ ਤੇ ਇੱਥੇ ਤਾਂ ਕਿ ਲਾਗੋ ਚਾਗੋ ਜੋ ਕੋਈ ਲੰਘਦਾ ਆ ਤੇ ਬਿਮਾਰੀਆਂ ਬਮੂਰੀਆਂ ਹਟਣ।
ਸ਼ਰਧਾਲੂਆਂ ਤੇ ਕਿੰਨਾ ਕੁ ਮਾੜਾ ਅਸਰ ਪੈਂਦਾ ਜਿਹੜੇ ਬਾਹਰੋਂ ਲੋਕ ਹੁੰਦੇ ਨੇ ਸ਼ਰਧਾ ਦੇ ਨਾਲ?
ਭਾਜੀ ਸ਼ਰਧਾਲੂਆਂ ਦੇ ਤੇ ਮਾੜਾ ਅਸਰ ਪੈਣਾ ਹੀ ਪੈਣਾ, ਜਦੋਂ ਲਾਗੋਂ ਦੀ ਲੰਘਣਾ ਤੇ ਇੱਥੇ ਖੁਸ਼ਬੂ ਦੀ ਥਾਂ ਬਦਬੂ ਉੱਡਦੀ ਆ। ਤੇ
ਅਗਰ ਨਹੀਂ ਇਹ ਕ- ਕਾਰਵਾਈ ਹੁੰਦੀ ਤੇ ਅਗਲਾ ਰਣਨੀਤੀ ਕੀ ਹੈ?
ਭਾਜੀ ਅਸੀਂ ਤੇ ਇੱਥੇ ਫਿਰ ਸੜਕ ਬੰਦ ਕਰਾਂਗੇ, ਕਿਉਂਕਿ ਇੱਥੇ ਤਾਂ ਬਿਮਾਰੀਆਂ ਦਾ ਘਰ ਬਣਿਆ ਪਿਆ ਸਾਡਾ ਤੇ ਇੱਥੇ ਹੈ ਨਿਆਣੇ ਲਾਗੋਂ ਦੀ ਲੰਘਦੇ ਆ, ਨਿੱਕੇ ਨਿੱਕੇ ਨਿਆਣੇ, ਬਿਮਾਰੀਆਂ ਲੱਗਣੀਆਂ ਇੱਥੇ।
ਅਗਰ ਲੋਕ ਜਿਹੜੇ ਸੁੱਟਣ ਆਉਂਦੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਭਾਜੀ ਅਸੀਂ ਤੇ ਉਹਨਾਂ ਨੂੰ ਇਹੋ ਕਵਾਂਗੇ ਵੀ ਇੱਥੇ ਨਾ ਸੁੱਟੋ ਤੇ ਆਪੋ ਆਪਣੇ ਏਰੀਏ 'ਚ ਸੁੱਟੋ ਜਾਂ ਤੇ ਕਿਸੇ, ਪਰ ਇੱਥੇ ਤੇ ਕੋਈ ਸੁਣਦਾ ਵੀ ਨਹੀਂ ਨਾ, ਕੋਈ ਸਰਕਾਰੀ ਮੁਲਾਜ਼ਮ ਵੀ ਨਹੀਂ ਸੁਣਦਾ ਹੈਗਾ ਨਾ। ਤੇ ਅਸੀਂ ਤੇ ਕੋਈ ਆਇਆ ਤੇ ਅਸੀਂ ਤੇ ਬੰਨ੍ਹ ਲੈਣਾ ਇੱਥੇ ਫੜ ਕੇ ਤੇ ਅਸੀਂ ਧਰਨਾ ਲਾਉਣਾ ਵੱਖਰਾ ਇੱਥੇ। ਹਾਂਜੀ, ਤੇ ਜਿਹੜਾ ਵੀ ਕੋਈ ਇੱਥੇ ਫੜਿਆ ਗਿਆ ਤੇ ਅਸੀਂ ਤੇ ਅਸੀਂ ਤੇ ਕਾਰਵਾਈ ਆਪਣੀ ਕਰਾਂਗੇ ਫਿਰ ਉਹਦੇ ਨਾਲ।
ਹਾਂਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਮਲੂਕ ਸਿੰਘ ਹੈ ਜੀ, ਮੈਂ ਮਿਲ ਪਿੰਡ ਮਾਲ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਜੀ? ਆਹ ਜਿਹੜਾ ਕੂੜੇ ਦਾ ਮਸਲਾ ਵਾ, ਕੀ ਮਾਮਲਾ
ਦੁਕਾਨ ਹੈਗਾ ਲਾਗੇ
ਇਹ ਜੀ ਕੂੜਾ ਜਾਂ ਤੇ ਹੋਵੇ ਨਾ ਜੀ ਮਹੱਲੇਦਾਰੀ ਦਾ, ਫਿਰ ਤੇ ਅਸੀਂ ਮੰਨੀਏ ਕਿ ਚਲੋ ਮਹੱਲੇ ਵਾਲੇ ਸੁੱਟ ਕੇ ਜਾਂਦੇ ਆ। ਸਾਡਾ ਪੰਚਾਇਤੀ ਏਰੀਆ ਵਾ ਤੇ ਜਿੰਨਾ ਕਾਰਪੋਰੇਸ਼ਨ ਦਾ ਕਾਲਿਆਂ ਵਾਲੇ ਮੋੜ ਤੋਂ ਜਿੰਨੀਆਂ ਕਲੋਨੀਆਂ ਲੋਕਲ ਪੈਂਦੀਆਂ ਨੇ, ਇਧਰੋਂ ਆਦਰਸ਼ ਨਗਰ ਲਾ ਲਓ, ਲਾਭ ਨਗਰ ਲਾ ਲਓ, ਇੱਥੋਂ ਸਾਰਾ ਕੂੜਾ ਇੱਥੇ ਆਣ ਕੇ ਸਾਡੇ ਕੀ ਇਹ ਡੰਪ ਥੋੜੀ ਆ, ਇੱਥੇ ਸੁੱਟਣ ਦਾ ਫਰਜ਼ ਨਹੀਂ ਬਣਦਾ। ਕਾਲੇ ਵਾਲੇ ਮੋੜ ਤੇ ਜੋ ਚਾਂਪਾਂ ਵਾਲੇ ਆ, ਜੋ ਰੇਹੜੀ ਬਰਗਰ ਵਾਲੇ, ਜੋ ਵੀ ਆ, ਸਾਰੇ ਇੱਥੇ ਆਣ ਕੇ ਕੂੜਾ ਸੁੱਟਦੇ ਆ। ਜੇ ਕਿਸੇ ਨੂੰ ਕਹੀਏ ਮਜ਼ਦੂਰ ਨੂੰ, ਉਹਨਾਂ ਦੀ ਚਲੋ ਰੋਟੀ ਆ, ਪਰ ਇਹ ਥੋੜੀ ਨਹੀਂ ਕਿਸੇ ਦੇ ਏਰੀਏ 'ਚ ਆ ਕੇ ਅਸੀਂ ਗੰਦ ਪਾਈਏ। ਬਾਕੀ ਘਰਾਂ ਦੇ ਸਾਡਾ ਲੋਕਲ ਕੋਈ ਕੂੜਾ ਇੰਨਾ ਹੋ ਨਹੀਂ ਸਕਦਾ ਜੀ, ਡੰਪ ਨਹੀਂ ਭਰ ਸਕਦਾ।
ਘਰਾਂ ਦੇ ਸਾਹਮਣੇ ਗੰਦ ਪਾਉਂਦੇ ਆ।
ਇੱਥੇ ਤੇ ਦੇਖੋ ਕਿੱਡਾ ਕਿਹੜੇ ਕਿਹੜੇ ਵੱਡੇ ਢੇਰ ਲਾਏ ਆ। ਤੇ ਬਾਕੀ ਅਸੀਂ ਤਾਂ ਪ੍ਰਸ਼ਾਸਨ ਨੂੰ ਇਹੋ ਮੰਗ ਕਰਦੇ ਆ, ਇੰਸਪੈਕਟਰ ਸਾਹਿਬ ਨੂੰ ਡੇਢ ਘੰਟਾ ਹੋ ਗਿਆ ਕਾਰਪੋਰੇਸ਼ਨ ਨੂੰ ਫੋਨ ਕੀਤੇ ਨੂੰ, ਹਲੇ ਤੱਕ ਇੱਥੇ ਹਾਜ਼ਰ ਨਹੀਂ ਕੋਈ ਵੀ ਹੋਇਆ। ਅਸੀਂ ਤੇ ਇਹੋ ਮੰਗ ਕਰਦੇ, ਜਦੋਂ ਬਾਰਿਸ਼ ਪੈ ਜਾਂਦੀ ਆ ਇੰਨੀ ਬਦਬੂ ਆਉਂਦੀ ਆ, ਨੱਕ ਨਹੀਂ ਦਿੱਤਾ ਜਾਂਦਾ। ਬਾਕੀ ਇਹ ਹੈ ਕਿ ਇਤਿਹਾਸਿਕ ਰੋਡ ਹੈ ਰਾਮ ਤੀਰਥ ਰੋਡ, ਐਡਾ ਵੱਡਾ ਮਹਾਨ ਸਥਾਨ ਹੈ, ਇੱਥੇ ਸੰਗਤਾਂ ਲੰਘਦੀਆਂ ਨੇ, ਉਹਨਾਂ ਤੇ ਕੀ ਅਸਰ ਪਊਗਾ ਦੱਸੋ? ਦੂਰੋਂ ਦੂਰ ਸਾਰੇ ਹਿੰਦੁਸਤਾਨ ਦੇ ਵਿੱਚੋਂ ਬਾਹਰਲੀਆਂ ਕੰਟਰੀਆਂ ਸੰਗਤ ਆਉਂਦੀ ਆ ਤੇ ਕੀ ਅਸਰ ਪਊਗਾ ਦੇਖੋ। ਅਸੀਂ ਤੇ ਇਹੋ ਪ੍ਰਸ਼ਾਸਨ ਅਗਾੜੀ ਮੰਗ ਕਰਦੇ ਹਾਂ ਕਿ ਜਿਹੜਾ ਇਹਦਾ ਡੰਪ ਹੈ ਕੂੜੇ ਦਾ, ਉੱਥੇ ਹੀ ਉਹਨੂੰ ਸੁੱਟਿਆ ਜਾਵੇ। ਤੇ ਬਾਕੀ ਮਹੱਲੇਦਾਰੀ ਤੌਰ ਤੇ ਅਸੀਂ ਇਕੱਠੇ ਹੋ ਕੇ ਮੰਗ ਕਰਦੇ ਹਾਂ ਵੀ ਕੂੜਾ ਜਲਦੀ ਤੋਂ ਜਲਦੀ ਚੁਕਾਇਆ ਜਾਵੇ, ਤੇ ਅਗਰ ਨਹੀਂ ਚੁਕਾਉਂਦੇ ਤਾਂ ਅਸੀਂ ਰੋਡ ਬੰਦ ਕਰਾਂਗੇ ਜੀ।
ਜਿਹੜੇ ਬਾਹਰੋਂ ਆ ਕੇ ਕੂੜਾ ਸੁੱਟਦੇ ਉਹਨਾਂ ਤੇ ਕਾਰਵਾਈ ਹੋਵੇ।
ਇਹ ਇਹਨਾਂ ਬਿਮਾਰੀਆਂ ਵੀ ਫੈਲਦੀਆਂ ਜੀ।
ਬਹੁਤ ਜੀ ਬਹੁਤ, ਦੇਖੋ ਸਾਹ ਲੈਣ 'ਚ ਪ੍ਰੋਬਲਮ ਆਉਂਦੀ ਆ ਜਦੋਂ ਕੋਈ ਇੱਕ ਹਨੇਰੀ ਘੱਟਾ ਮਿੱਟੀ ਆਉਂਦਾ, ਸਾਰਾ ਕੂੜਾ ਰੁੜ ਕੇ ਸਾਡੇ ਦੁਕਾਨਾਂ ਅਗਾੜੀ ਆ ਜਾਂਦਾ। ਅਸੀਂ ਤੇ ਇਹੋ ਮੰਗ ਕਰਦੇ ਪ੍ਰਸ਼ਾਸਨ ਕੋਲੋਂ ਕਿ ਇਹਨੂੰ ਚੁੱਕਿਆ ਜਾਵੇ।
ਅਗਰ ਨਹੀਂ ਹਟਦੇ ਤੇ ਕੀ ਕਾਰਵਾਈ ਕੀਤੀ ਜਾਏਗੀ?
ਫਿਰ ਵੇਖੋ ਜੀ, ਸਾਡੇ ਕੋਲ ਜੋ ਸਾਡੀ ਪਾਵਰ ਹੋਊਗੀ ਅਸੀਂ ਵਰਤਾਂਗੇ। ਬਾਕੀ ਇਹ ਹੈ ਕਿ ਰੋਡ ਬੰਦ ਕਰਾਂਗੇ ਪਹਿਲੇ ਤੌਰ ਤੇ। ਜਦੋਂ ਕੋਈ ਵੀਆਈਪੀ ਆਉਂਦਾ, ਸੀਐਮ ਆਉਂਦਾ, ਕੋਈ ਵੀ ਆਉਂਦਾ, ਇਹ ਰਸਤਾ ਪੂਰਾ ਸਾਫ਼ ਕੀਤਾ ਜਾਂਦਾ, ਅੱਗੋਂ ਪਿੱਛੋਂ ਕੋਈ ਸਾਰ ਨਹੀਂ ਲੈਂਦਾ।